ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਨੇ ਜੀ? ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ ਤੇ ਅਰਦਾਸ ਕਰਦੇ ਹਾਂ ਪਰਮਾਤਮਾ ਅੱਗੇ ਸਭ ਠੀਕ ਰਹਿਣ ਤੇ ਸਭ ਦੇ ਕੰਮ ਪਰਮਾਤਮਾ ਸਵਾਰੇ, ਸਭ ਦੇ ਕਾਰਜ। ਤੇ ਅੱਜ ਦੇ ਬਲੌਗ ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਥੋੜ੍ਹਾ ਜਿਹਾ ਲੇਟ ਬਣਾਇਆ ਬਲੌਗ, 8-9 ਵੱਜ ਗਏ ਮਤਲਬ ਰਾਤ ਦੇ। ਤੇ ਕੱਲ੍ਹ ਅਸੀਂ ਗਏ ਸੀਗੇ ਭੀਖੀ ਸਾਡੀ ਗੁੜੀਆ ਕੋਲੇ, ਤੁਹਾਨੂੰ ਪਿਛਲੇ ਬਲੌਗ ਵਿੱਚ ਦਿਖਾਇਆ ਸੀ ਨਾ ਆਪਾਂ। ਉਹਨਾਂ ਦੇ ਨਾ ਜਦੋਂ ਆਪਾਂ ਮੀਂਹ ਪੈਂਦਾ ਸੀਗਾ ਪਿੱਛੇ, ਆਹ ਦੋ ਹਫ਼ਤਾ ਵਾਂਗੂ ਹੋ ਗਿਆ, ਤਾਂ ਉੱਥੇ ਪਾਣੀ ਬਹੁਤ ਜ਼ਿਆਦਾ ਆਇਆ ਸੀ ਉਹਨਾਂ ਦੇ, ਭਰ ਗਿਆ ਸੀ ਉਹਨਾਂ ਦੇ ਘਰ ਵਿੱਚ ਪਾਣੀ ਵੜ ਗਿਆ ਸੀਗਾ ਕਾਫੀ। ਤੇ ਮਤਲਬ ਕਿ ਉਹਨੂੰ ਨਿਕਲਣ ਨਿਕਲਾਉਣ ਵਿੱਚ 15 ਦਿਨ ਲੱਗ ਗਏ, 20 ਦਿਨ ਮੈਨੂੰ ਲੱਗਦਾ। ਤੇ ਤਾਂ ਕਰਕੇ ਉੱਥੋਂ ਜਾਇਆ ਨਹੀਂ ਗਿਆ ਸੀ। ਕੱਲ੍ਹ ਅਸੀਂ ਪਤਾ ਲੈ ਕੇ ਆਏ ਹੈਗੇ। ਉਹ ਬਿਮਾਰ ਵਗੈਰਾ ਵੀ ਹੋਏ ਬੈਠੇ ਨੇ ਵਿਚਾਰੇ, ਨਾਲੇ ਮੱਛਰ ਵਗੈਰਾ ਜ਼ਿਆਦਾ ਹੋ ਗਿਆ ਉੱਥੇ ਹਨਾ, ਵਾਇਰਲ ਹੋ ਜਾਣਾ ਤੁਹਾਨੂੰ ਪਤਾ ਜਦੋਂ ਗੰਦਾ ਪਾਣੀ ਹੁੰਦਾ ਗਾ। ਤੇ ਚਲੋ ਅੱਜ ਅਸੀਂ ਆ ਗਏ ਸੀਗੇ ਸ਼ਾਮ ਜਿਹੇ ਨੂੰ, ਰੋਟੀ ਪਾਣੀ ਖਾ ਲਿਆ ਤੇ ਬੈਠੇ ਹਾਂ ਹੁਣ ਬਿਸਤਰੇ ਦੇ ਵਿੱਚ। ਮੈਂ ਕਿਹਾ ਚਲੋ ਬਲੌਗ ਬਣਾਉਣਾ ਥੋੜ੍ਹਾ ਜਿਹਾ, ਜਿੰਨਾ ਕੁ ਆਪਣੇ ਅਹਿਮੀਅਤ ਦੇ ਹਿਸਾਬ ਨਾਲ ਹਨਾ, ਜਿੰਨਾ ਕੁ ਆਪਾਂ ਨੂੰ ਬੋਲਿਆ ਜਾਂਦਾ, ਜਿੰਨੇ ਕੁ ਆਪਣੇ 'ਚ ਹੈਗੀ ਆ ਸਹਿਣ ਸ਼ਕਤੀ, ਸ਼ੀਲਤਾ ਜੋ ਵੀ ਲਾ ਲਓ। ਤੇ ਬਾਕੀ ਤੁਹਾਨੂੰ ਦਿਖਾਉਣੇ ਆ, ਦੇਖੋ ਨੂਰ ਬੈਠਾ ਹੈਗਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਜ ਨੂਰ ਨੂੰ ਫੇਰ ਬੁਖਾਰ ਹੋ ਗਿਆ ਸੀਗਾ ਆਉਂਦਿਆਂ ਨੂੰ, ਪਤਾ ਨਹੀਂ ਉੱਥੇ ਮੱਛਰ ਮੁੱਛਰ ਕਰਕੇ ਹੋ ਗਿਆ, ਪਤਾ ਨਹੀਂ ਕਿਵੇਂ। ਤੇ ਆ ਬਲੌਗ ਦੇਖੀ ਜਾਂਦਾ ਕੱਲ੍ਹ ਦਾ, ਦੇਖੋ ਤੁਹਾਨੂੰ ਦਿਖਾਉਣੇ ਆ। ਇਹ ਬਲੌਗ ਕੱਲ੍ਹ ਬਣਾਇਆ ਸੀਗਾ ਨੂਰ ਨੇ ਤੇ ਵਧੀਆ ਬਣਿਆ ਦੋਸਤੋ। ਤੇ ਇੱਕ ਆਪਾਂ ਤੁਹਾਨੂੰ ਪਤਾ ਹੀ ਹੈ ਨਾ ਅੱਜ ਕੱਲ੍ਹ ਦੇ ਹਾਲਾਤਾਂ ਬਾਰੇ, ਤੁਹਾਨੂੰ ਪਤਾ ਸਭ ਚੱਲੀ ਜਾਂਦੇ ਨੇ। ਤੇ ਬੈਠੇ ਹਾਂ ਮਿੱਤਰੋ ਆਪਾਂ ਅੱਜ, ਰੋਟੀ ਪਾਣੀ ਛਕ ਲਿਆ, ਰੰਗਲ ਮੰਗਲ ਨੇ ਵਧੀਆ। ਤੇ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਨਾ, ਅਹਿਮ ਆਪਣਾ ਮੁੱਦਾ ਚੱਲ ਰਿਹਾ ਇੱਕ ਥੋੜ੍ਹਾ ਜਿਹਾ, ਹੁਸ਼ਿਆਰਪੁਰ ਵਿਖੇ ਜੋ ਦੁਖਦਾਈ ਘਟਨਾ ਹੋਈ ਹੈ ਹਨਾ, ਦੁੱਖ ਲੱਗਦਾ ਯਾਰ ਇਹੋ ਜਿਹੀਆਂ ਘਟਨਾਵਾਂ ਨੂੰ ਦੇਖ ਕੇ। ਤੇ ਬਸ ਬਚ ਕੇ ਰਿਹਾ ਕਰੋ ਮਿੱਤਰੋ ਜਿੰਨਾ ਹੋ ਸਕਦਾ ਗਾ ਹਨਾ। ਬੱਚੇ ਨੂੰ ਯਾਰ ਇੱਕ ਜਿਵੇਂ ਕਹਿੰਦੇ ਨੇ ਹਨਾ, ਤੁਸੀਂ ਜਾਣਦੇ ਹੋ, ਬਸ ਦੱਸਣ ਦੀ ਤਾਂ ਲੋੜ ਨਹੀਂ। ਬਹੁਤ ਦੁੱਖ ਲੱਗਿਆ ਯਾਰ ਜਦੋਂ ਕੋਈ ਖਬਰ ਜਿਹੀ ਸੁਣਦੇ ਆ ਹਨਾ, ਬਸ ਦੇਖਿਆ ਨਹੀਂ ਜਾਂਦਾ ਗਾ। ਬੱਚਿਆਂ ਨੂੰ ਬਸ ਮਾੜਾ ਜਿਹਾ ਅਲਰਟ ਰੱਖਿਆ ਕਰੋ, ਬੱਚਿਆਂ ਨੂੰ ਦੱਸਿਆ ਕਰੋ ਬਈ ਕੀ ਚੰਗਾ ਕੀ ਮਾੜਾ, ਕਿਸ ਨੂੰ ਮਿਲਣਾ ਕਿਸ ਨੂੰ ਨਹੀਂ ਮਿਲਣਾ, ਕਿਸ ਨੂੰ ਬੁਲਾਉਣਾ ਕਿ ਨਹੀਂ ਬੁਲਾਉਣਾ ਕਿਸੇ ਨੂੰ ਹਨਾ। ਸਾਰੀ ਜਾਣਕਾਰੀ ਦੇ ਕੇ ਰੱਖਿਆ ਕਰੋ ਬੱਚੇ ਨੂੰ, ਛੋਟੇ ਤੋਂ ਛੋਟੇ, ਵੱਡੇ ਤੋਂ ਵੱਡੇ ਬੱਚੇ ਨੂੰ। ਤੇ ਬੱਚੇ ਅਣਜਾਣ ਹੁੰਦੇ ਨੇ, ਬੱਚਿਆਂ ਨੂੰ ਕੁਛ ਨਹੀਂ ਪਤਾ ਹੁੰਦਾ ਵਿਚਾਰਿਆਂ ਨੂੰ।
ਤੇ ਦੁੱਖ ਲੱਗਿਆ ਮਿੱਤਰੋ ਸੁਣ ਕੇ ਇਹ। ਇੱਕ ਦੋਸਤੋ ਹੋਰ ਆਪਾਂ ਗੱਲ ਕਰਨੀ ਸੀ ਨਾ, ਵੀ ਜਿਹੜੇ ਆਪਣੇ ਭੈਣ ਭਰਾ, ਆਪਣੇ ਦੋਸਤ ਮਿੱਤਰ ਫੋਲੋ ਕਰਦੇ ਨੇ ਆਪਾਂ ਨੂੰ, ਤੇ ਪਤਾ ਨਹੀਂ ਉਹ ਬਾਅਦ ਵਿੱਚ ਅਨਫੋਲੋ ਕਰ ਜਾਂਦੇ ਨੇ, ਤੇ ਦੁੱਖ ਤਾਂ ਲੱਗਦਾ ਥੋੜ੍ਹਾ ਜਿਹਾ, ਪਰ ਪਤਾ ਨਹੀਂ ਕਿਉਂ ਸਮਝ ਨਹੀਂ ਆਉਂਦੀ ਵੀ ਯਾਰ ਫੋਲੋ ਤਾਂ ਕਰਦੇ ਹੋ ਵੀ ਅਨਫੋਲੋ ਨਾ ਕਰਿਆ ਕਰੋ ਬਸ, ਕਿਉਂਕਿ ਅਸੀਂ ਮਿਹਨਤ ਕਰਦੇ ਹਾਂ ਯਾਰ, ਤੁਹਾਨੂੰ ਵਾਰ-ਵਾਰ ਇਹੀ ਬੇਨਤੀ ਕਰਦੇ ਹਾਂ ਵੀ ਭਾਈ ਫੋਲੋ ਕਰੋ ਸਾਨੂੰ, ਹਨਾ, ਕਿਉਂਕਿ ਜੇ ਤੁਸੀਂ ਸਾਡਾ ਸਾਥ ਦਿਓਗੇ ਤਾਂ ਹੀ ਅਸੀਂ ਅੱਗੇ ਕੁਛ ਕਰਾਂਗੇ, ਹਨਾ। ਸਾਨੂੰ ਨਵੇਂ ਨਵੇਂ ਆਈਡੀਆ ਮਿਲਣਗੇ ਤੇ ਤੁਸੀਂ ਦੱਸੋਗੇ, ਹਨਾ। ਵੀਰ ਬਣ ਕੇ ਬਸ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਤੁਸੀਂ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ ਤੇ ਅੱਗੇ ਵੀ ਫਾਰਵਰਡ ਕਰਿਆ ਕਰੋ ਗਾਹਾਂ, ਤੇ ਸਬਸਕ੍ਰਾਈਬ ਕਰਾਇਆ ਕਰੋ ਆਪਾਂ ਨੂੰ, ਹਨਾ, ਆਪਣੇ ਚੈਨਲ ਨੂੰ, ਜੋ ਵੀ ਤੁਹਾਨੂੰ ਕੋਈ ਜਾਣਦਾ ਦੋਸਤ ਮਿੱਤਰ ਰਿਸ਼ਤੇਦਾਰਾਂ ਦੇ ਵਿੱਚੋਂ। ਤੁਹਾਡਾ ਧੰਨਵਾਦ ਹੋਊਗਾ ਬਹੁਤ ਬਹੁਤ ਇਸ ਲਈ। ਜਿੰਨਾ ਤੁਸੀਂ ਕਰ ਸਕਦੇ ਹੋ ਸਾਡੇ ਲਈ ਕਰੋ, ਅਸੀਂ ਵੀ ਤੁਹਾਡੇ ਲਈ ਕਰਾਂਗੇ। ਜੋ ਸਾਥੋਂ ਬਣ ਹੁੰਦਾ ਅਸੀਂ ਬਣਾਇਆ ਕਰਾਂਗੇ। ਹੌਲੀ ਹੌਲੀ ਸਿੱਖ ਰਹੇ ਹਾਂ ਦੋਸਤੋ, ਤੁਹਾਨੂੰ ਪਤਾ ਐਕਸਪੀਰੀਅੰਸ ਹੋਣਾ ਜ਼ਰੂਰੀ ਹੈ ਨਾ, ਆਪਾਂ ਨੂੰ ਨਹੀਂ ਪਤਾ ਸੀ ਇਸ ਚੀਜ਼ ਦਾ, ਹੁਣੇ ਲੱਗੇ ਆਪਾਂ। ਤਾਂ ਸਾਨੂੰ ਸਪੋਰਟ ਕਰੋ ਬਸ ਵੱਧ ਤੋਂ ਵੱਧ, ਇਹੀ ਸਾਡੀ ਬੇਨਤੀ ਹੈ, ਜਿੰਨਾ ਹੋ ਸਕਦਾ ਸਾਨੂੰ ਸਪੋਰਟ ਕਰੋ ਬਸ। ਕੱਲ੍ਹ ਨੂੰ ਦੋਸਤੋ ਸੋਮਵਾਰ ਆ ਤੇ ਆਪਣੇ ਬੱਚਿਆਂ ਦੇ ਪੇਪਰ ਸਟਾਰਟ ਹੋਣ ਜਾ ਰਹੇ ਹਨ ਸਕੂਲ ਦੇ ਵਿੱਚ ਵੀ, ਤੇ ਨੂਰ ਦਾ ਵੀ ਪੇਪਰ ਹੈਗਾ। ਤੇ ਹਾਂ ਵੀ ਨੂਰ, ਕਿੰਨੀ ਕੁ ਤਿਆਰੀ ਹੈ ਕੱਲ੍ਹ ਨੂੰ?
ਪੂਰੀ ਫੁੱਲ ਤਿਆਰੀ, ਪੰਜਾਬੀ ਦਾ ਪੇਪਰ।
ਚੱਲ ਵਧੀਆ, ਪੰਜਾਬੀ ਦਾ ਪੇਪਰ ਵੀ ਆ ਤੇ ਕੱਲ੍ਹ ਨੂੰ ਵੱਧ ਤੋਂ ਵੱਧ ਖਿੱਚ ਤਿਆਰੀ ਆਪਦੀ, ਹੋਰ ਪੇਪਰਾਂ ਦੀ ਵੀ ਤਿਆਰੀ ਖਿੱਚ ਲੈ ਹਨਾ, ਵਧੀਆ ਨੰਬਰ ਲੈ ਕੇ ਜਾ। ਮੈਂ ਦੋਸਤਾਂ ਨੂੰ ਐਂ ਕਿਹਾ ਹੈਗਾ, ਮੈਂ ਕਿਹਾ ਜੇ ਨੰਬਰ ਲੈ ਗਿਆ ਤਾਂ ਵਧੀਆ, ਨਹੀਂ ਆਹ ਕੇਬਲਾਂ ਕੂਬਲਾਂ ਜਿਹੀਆਂ, ਮੋਬਾਈਲ ਮੂਬੈਲ ਸਾਰੇ ਬੰਦ ਕਰ ਦਾਂਗੇ ਤੇਰੇ ਦੇਖਣੋਂ, ਤੇ ਟਿਊਸ਼ਨ ਵਗੈਰਾ ਲਾ ਦਾਂਗੇ, ਫਿਰ ਮੁੜ ਕੇ ਤੈਨੂੰ ਟਾਈਮ ਨਹੀਂ ਲੱਗਿਆ ਕਰਨਾ, ਹਨਾ। ਮੈਂ ਇਹੀ ਕਹਿਣਾ ਮਿਹਨਤ ਕਰ ਲੈ ਜਿੰਨੀ ਹੋ ਸਕਦੀ ਹੈ, ਹਨਾ। ਕਿਆ ਨੂਰ? ਹਾਂ। ਲਓ ਦੋਸਤੋ, ਰਾਤ ਹੋ ਚੁੱਕੀ ਹੈ ਬਹੁਤ, ਤੇ ਸੌਣਾ ਵੀ ਹੈ, ਸਵੇਰੇ ਫਿਰ ਸਕੂਲ ਵੀ ਜਾਣਾ, ਹਨਾ। ਤੇ ਨੂਰ ਵੀ ਪੈ ਚੁੱਕਿਆ, ਦੇਖੋ, ਟੀਵੀ ਬੰਦ ਕਰ ਦਿੱਤਾ ਆਪਾਂ, ਤੇ ਸਵੇਰੇ ਮਿਲਦੇ ਹਾਂ ਤੁਹਾਨੂੰ। Good night.
ਹਾਂਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਕੀ ਹਾਲ ਚਾਲ ਨੇ ਜੀ? ਰਾਤ ਆਪਾਂ ਬਲੌਗ ਬੰਦ ਕਰਿਆ ਸੀਗਾ ਨਾ, ਤੇ ਸੁਬਾਹ ਹੋ ਗਈ, 6:45, 6:30 ਵਾਂਗੂ ਹੋ ਗਏ। ਤੇ ਮੈਂ ਕਿਹਾ ਚਲੋ ਬਲੌਗ ਪੂਰਾ ਕਰ ਦਈਏ। ਚਾਹ ਧਰ ਲਈ ਆਪਾਂ ਸੁਬਾਹ ਉੱਠ ਕੇ, ਮੈਂ ਚਾਹ ਬਣਾ ਦਈਏ, ਸੁੱਤੇ ਪਏ ਨੇ।
ਨੂਰ ਹੋਰ ਸੁੱਤੇ ਪਏ ਨੇ। ਨੂਰ, ਓਏ ਨੂਰ, ਉੱਠ ਜਾ ਪੁੱਤ, ਪੇਪਰ ਅੱਜ ਤੇਰਾ। ਓਏ ਸੋਹਣੇ ਨੂਰ। ਨੂਰ ਰਾਤ ਵਿਚਾਰੇ ਨੂੰ ਬੁਖਾਰ ਬਹੁਤ ਹੋ ਗਿਆ ਸੀਗਾ ਤੇ ਹੁਣ ਤਾਂ ਠੀਕ ਹੈ ਵੈਸੇ। ਪਤਾ ਨਹੀਂ ਉੱਥੇ ਜਾਣ ਨਾਲ ਹੋ ਗਿਆ, ਪਤਾ ਨਹੀਂ ਕਿਵੇਂ ਥਕਾਨ ਥਕੂਨ ਹੋ ਗਈ, ਪਰ ਹੁਣ ਠੀਕ ਹੈ ਵਿਚਾਰਾ, ਬਿਹਤਰ ਹੈ। ਸੁਬਹ ਹੋ ਚੁੱਕੀ ਹੈ, ਦੇਖੋ ਦੋਸਤੋ। ਆ ਜਾਓ, ਚਾਹ ਪੀ ਲਓ ਸਾਰੇ ਜਣੇ, ਜਿਹਨੇ ਨਹੀਂ ਪੀਤੀ ਆ ਜਾਓ ਸਾਡੇ ਕੋਲ। ਚਾਹ ਵਧੀਆ ਬਣਾਉਣਾ ਵੈਸੇ ਮੈਂ, ਜਿੱਦੇ ਕਦੇ ਪਹਿਲਾਂ ਉੱਠ ਜਾਂਦਾ ਉਹਦੇ ਮੈਂ ਬਣਾ ਲੈਂਦਾ, ਨਹੀਂ ਫਿਰ ਮੈਡਮ ਬਣਾਉਂਦੇ ਨੇ ਡੇਲੀ। ਆਪਣੇ ਕਦੇ ਕਦੇ ਡਿਊਟੀ ਲੱਗ ਜਾਂਦੀ ਹੁੰਦੀ ਆ। ਸਵੇਰੇ ਜਿਹੇ ਉੱਠਣਾ ਬਹੁਤ ਔਖਾ ਲੱਗਦਾ, ਪਰ ਕੀ ਕਰੀਏ, ਕੰਮਾਂ ਕਾਰਾਂ 'ਤੇ ਜਾਣਾ ਹੁੰਦਾ। ਕਬੀਲਦਾਰੀਆਂ ਨੇ ਨਾ, ਤਾਂ ਕਰਕੇ ਕੰਮਾਂ ਕਾਰਾਂ 'ਤੇ ਜਾਣਾ ਹੁੰਦਾ, ਉੱਠਣਾ ਪੈਂਦਾ ਗਾ। ਉੱਠ ਜਾ ਨੂਰ, ਓਏ ਨੂਰ, ਉੱਠ ਜਾ ਪੁੱਤ, ਸਕੂਲ ਜਾਣਾ, ਖੜਾ ਹੋ ਜਾ, ਪੇਪਰ ਅੱਜ। ਲਓ ਜੀ, ਦਰਸ਼ਨ ਕਰੋ ਬਾਬਿਆਂ ਦੇ ਵੀ। ਵਾਹਿਗੁਰੂ, ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ। ਹਾਂਜੀ, ਰੈਡੀ ਹੋ ਚੁੱਕੇ ਹਾਂ ਆਪਾਂ, ਪੱਗ ਬੰਨ੍ਹ ਲਈ ਹੈ, ਕੱਪੜੇ ਵਗੈਰਾ ਪਾ ਲਏ ਨਹਾ ਕੇ। ਤੇ ਚਾਹ ਤੁਹਾਨੂੰ ਦਿਖਾਈ ਸੀ ਪਹਿਲਾਂ, ਚਾਹ ਪੀ ਲਈ ਆਪਾਂ। ਤੇ ਹੁਣ ਬਸ ਟਾਈਮ ਹੋਣ ਵਾਲਾ ਗਾ, ਸਕੂਲ ਜਾਵਾਂਗੇ। ਜਿਵੇਂ ਤੁਹਾਨੂੰ ਪਤਾ ਰੂਟੀਨ ਦਾ ਆਪਾਂ ਜਾਣਾ ਹੀ ਹੁੰਦਾ ਨਾ। ਤੇ ਨੂਰ ਤਿਆਰ ਹੈ, ਨੂਰ ਦਾ ਪੇਪਰ ਅੱਜ। ਹਾਂ ਵੀ ਨੂਰ।
ਗੁੱਡ ਮਾਰਨਿੰਗ ਜੀ ਸਾਰਿਆਂ ਨੂੰ।
ਅੱਜ ਤਿਆਰ ਬਰ ਤਿਆਰ, ਬੂਟ ਪਾ ਲਏ, ਡਰੈਸ ਪਾ ਲਈ ਨੇ। ਬਸ ਹੁਣ ਚੱਲਦੇ ਹਾਂ ਆਪਾਂ ਥੋੜ੍ਹੇ ਚਿਰ 'ਚ। ਹਾਂ ਨੂਰ, ਰੋਟੀ ਖਾਏਂਗਾ? ਰੋਟੀ ਆਪਣੀ ਬਣੀ ਜਾਂਦੀ ਹੈ ਬਸ, ਤੇ ਸਕੂਲ ਜਾਣ ਵਾਸਤੇ ਪੈਕਿੰਗ ਕਰਕੇ ਚੱਲਾਂਗੇ ਆਪਾਂ। ਮਿਲਦੇ ਆ ਚਲੋ ਤੁਹਾਨੂੰ ਅੱਗੇ। ਤਾਂ ਨੂਰ ਬਸ ਹੋ ਜਾ ਰੈਡੀ, ਠੀਕ ਹੈ। ਲੋ ਜੀ, ਤੁਹਾਨੂੰ ਹੁਣ ਰੋਟੀ ਆਪਣੀ ਤਿਆਰ ਹੈ। ਆਹ ਨੂਰ ਦਾ ਪਰੌਂਠਾ ਬਣ ਚੁੱਕਿਆ।
ਬਸ ਆਪਾਂ ਇਹ ਨੂਰ ਦੇ ਪਰੌਂਠੇ, ਦੋ ਚਾਰ ਰੋਟੀਆਂ ਆਪਾਂ ਲੈ ਜਾਂਦੇ ਹੁੰਦੇ ਹਾਂ। ਟਿਫਨ ਤਿਆਰ ਆ ਬਈ?
ਹਾਂਜੀ।
ਦੂਜਾ ਉਹ ਬਾਕਸ ਕਿੱਧਰ ਗਿਆ ਇਹਦਾ?
ਸਬਜ਼ੀ ਪਾਈ ਹੋਈ ਹੈ।
ਅੱਛਾ, ਬਸ ਕਰ ਦੋ ਤਿਆਰ, ਫਿਰ ਲੈ ਕੇ ਚੱਲਦੇ ਹਾਂ। ਨੂਰ, ਆਪਦਾ ਬੈਗ ਵਗੈਰਾ ਪੈਕ ਕਰ ਲੈ ਪੁੱਤ। ਲਓ ਜੀ ਦੋਸਤੋ, ਖਾਣਾ ਪੀਣਾ ਖਾ ਲਿਆ ਹੁਣ ਆਪਾਂ ਤੇ ਸਕੂਲ ਜਾਣ ਦੀਆਂ ਤਿਆਰੀਆਂ ਨੇ। ਟਿਫਨ ਆਪਣਾ ਪੈਕ ਆ, ਦੇਖੋ। ਬਸ ਇਹਨੂੰ ਬੈਗ 'ਚ ਪਾਉਂਦੇ ਆ। ਨੂਰ ਦੇ ਪਟਕੇ ਦੀ ਤਿਆਰੀ ਹੋ ਰਹੀ ਹੈ। ਤੁਹਾਨੂੰ ਬਾਹਰ ਦਿਖਾਉਣੇ ਆ ਮੌਸਮ। ਲਓ ਵੀ ਨੂਰ, ਕਰੋ ਜੀ ਐਂਡ ਹੁਣ। ਹਾਂਜੀ ਮਿੱਤਰੋ, ਚਲੋ ਚੱਲਦੇ ਆ ਬਸ ਹੁਣ ਸਕੂਲ। ਵਲੌਗ ਦਾ ਕਰਦੇ ਆ ਐਂਡ ਆਪਾਂ। ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰਾ ਦਿਆ ਕਰੋ ਆਪਣਾ, ਹਨਾ। ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਮਿੱਤਰੋ, ਤੁਹਾਡੇ ਭਰਾ ਬੰਦੇ ਹਾਂ ਅਸੀਂ ਵੀ। ਤੇ ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ।